ਜੀ, ਮੇਰਾ ਨਾਮ ਜਤਿੰਦਰ ਸਿੰਘ ਹੈ ਜੀ।
ਹਾਂ।
ਮੈਂ ਸੰਗਰੂਰ ਡਿਪੂ ਦੇ ਵਿੱਚ ਐਜ ਕੰਡਕਟਰ ਕੰਮ ਕਰਦਾ ਜੀ।
ਹਾਂਜੀ।
ਅਸੀਂ ਸੰਗਰੂਰ ਤੋਂ ਪਟਿਆਲੇ ਨੂੰ ਗੱਡੀ ਭਰ ਕੇ ਜਾ ਰਹੇ ਸੀ ਜੀ। ਆਪਣੇ ਪਿੱਛੋਂ ਬੈਕ ਸਾਈਡ ਤੋਂ ਬਾਈਕ ਆਈ ਇੱਕ, ਉਹ 'ਤੇ ਦੋ ਮੁ- ਮੁੰਡੇ ਨੌਜਵਾਨ ਸਵਾਰ ਸੀ ਜੀ, ਅਤੇ ਉਹਨਾਂ ਨੇ ਅੱਗੇ ਆਪਣੇ ਹੰਪ ਦੇ ਉੱਤੇ ਮੋਟਰਸਾਈਕਲ ਆਪਣੇ ਅੱਗੇ ਕਰਤਾ।
ਹੂੰ।
ਡਰਾਈਵਰ ਨੇ ਕੱਟ ਮਾਰ ਕੇ ਉਹ ਮੁੰਡੇ ਨੂੰ ਬਚਾਇਆ ਸਗੋਂ ਜੀ। ਉਹ ਤੋਂ ਹੀ ਆਪਣੀ ਬਹਿਸਬਾਜ਼ੀ ਹੁੰਦੀ ਹੈ ਜੀ। ਉਹ ਪਤਾ ਨਹੀਂ ਕਿੱਥੋਂ ਤਿੰਨ ਚਾਰ ਮੁੰਡੇ ਹੋਰ ਨਾਲ ਆਉਂਦੇ ਨੇ, ਕੋਈ ਗੱਲ ਨਹੀਂ ਸੁਣਦਾ। ਡਰਾਈਵਰ ਆਪਣਾ ਉਤਰ ਕੇ ਥੱਲੇ ਜਾਂਦਾ ਜੀ, ਬਾਅਦ ਜਾਣ ਸਾਰ ਹੀ ਉਹਨੂੰ ਮਤਲਬ ਕੁੱਟਣ ਲੱਗ ਜਾਂਦੇ ਜੀ। ਉਸ ਤੋਂ ਬਾਅਦ ਮੈਂ ਜਾਂਦਾ ਜੀ, ਮੈਨੂੰ ਫੜ ਲੈਂਦੇ ਆ, ਤਿੰਨ ਚਾਰ ਮੁੰਡੇ ਹੋਰ ਨਾਲ ਆ ਜਾਂਦੇ। ਉਹ ਚਾਰ ਪੰਜ ਜਣੇ ਹੋ ਜਾਂਦੇ, ਇੱਧਰ ਮੈਂ ਇਕੱਲਾ ਹੁੰਦਾ, ਉੱਧਰ ਆਪਣਾ ਡਰਾਈਵਰ ਇਕੱਲਾ ਹੁੰਦਾ ਜੀ। ਅਤੇ ਸਾਡੇ ਤੀਖੇ ਪਤਾ ਨਹੀਂ ਉਹਨਾਂ ਕੋਲ ਕੀ, ਇੱਕ ਤਾਂ ਮੋਟੇ ਮੋਟੇ ਕੜੇ ਸੀ ਉਹਨਾਂ ਕੋਲ ਜੀ, ਉਹ ਸਾਡੇ ਮਾਰੇ ਜੀ। ਉਸ ਤੋਂ ਬਾਅਦ ਬਾਹਰ ਸਾਰੇ ਇੱਥੋਂ ਫਰਾਰ ਹੋ ਗਏ ਨੇ ਜੀ ਉਹ।
ਠੀਕ ਹੈ, ਤਾਂ ਸੱਟਾਂ ਕਿੰਨੀਆਂ ਕੁ ਜਿਹੜੀਆਂ ਲੱਗੀਆਂ ਨੇ?
ਡਰਾਈਵਰ ਦੇ ਸੱਟਾਂ ਜ਼ਿਆਦਾ ਨੇ ਜੀ ਅਤੇ ਮੇਰੇ ਤਾਂ ਕੜੇ ਕੁੜੇ ਮਾਰੇ ਨੇ ਉਹਨਾਂ ਨੇ ਜੀ।
ਸਾਇਲੈਂਟ ਕਰੀ ਮੋਬਾਈਲ, ਸਾਇਲੈਂਟ ਕਰ
ਠੀਕ ਹੈ, ਤਾਂ ਤਾਂ ਕਿਵੇਂ
ਹਾਂਜੀ।
ਮੋਬਾਈਲ।
ਦੇਖਦੇ ਹੋ ਪੰਜਾਬ ਦੇ ਹਾਲਾਤਾਂ ਨੂੰ, ਤਾਂ ਇਸ ਤਰੀਕੇ ਹਮਲਾ ਕਰਨਾ?
Punjab ਦੇ ਹਾਲਾਤ ਬਹੁਤ ਮਾੜੇ ਨੇ। ਹੁਣ ਆਹ ਦੇਖੋ, ਆਪਣੇ ਆਪ ਵੀ ਗੱਡੀ ਪੂਰੀ ਭਰ ਕੇ, ਆਪਣੀ ਗੱਡੀ ਵੀ ਪਿੱਛੋਂ ਪੂਰੀ ਭਰ ਕੇ ਆਈ ਸੀ ਜੀ, ਪੂਰੀ ਫੁੱਲ ਸਵਾਰੀ ਭਰੀ ਹੋਈ ਸੀ ਉਹ 'ਚ ਜੀ।
ਡਰਾਈਵਰ ਦੀ ਸਾਇਲੈਂਟ ਕਰੀ ਮੋਬਾਈਲ, ਸਾਇਲੈਂਟ ਕਰ ਫੜ ਕੇ ਸਾਇਲੈਂਟ ਕਰੀ।
ਹੂੰ।
ਅਤੇ ਸਵਾਰੀ ਭਰੀ ਹੋਣ ਦੇ ਬਾਵਜੂਦ ਵੀ ਧੱਕੇ ਨਾਲ ਗੁੰਡਾਗਰਦੀ ਕਰਕੇ ਉਹਨਾਂ ਨੇ ਹੰਪ ਦੇ ਉੱਤੇ ਮੁੰਡਾ ਲਮਕਿਆ।
ਇੱਧਰਲੀ ਸਾਈਡ ਹੈ।
ਬਕਾਇਦਾ ਆਪਣੇ ਕੋਲ ਵੀਡੀਓ ਹੈ ਮੁੰਡੇ ਦੀ ਬਾਹਰ ਲਮਕਦੇ ਦੀ ਵੀਰੇ।
ਠੀਕ ਹੈ।
ਬਾਅਦ ਦੇ ਵਿੱਚ ਆਪਣੇ ਸਪੇਸ ਵੀ ਨਹੀਂ ਸੀ ਹੈਗੀ।
ਠੀਕ ਹੈ।
ਉਸ ਤੋਂ ਬਾਅਦ ਗੁੰਡਾਗਰਦੀ ਕੀਤੀ, ਸਾਨੂੰ ਮਾਰ ਕੇ ਨਾਲ ਦੇ ਨਾਲ ਚਲੇ ਗਏ ਵੀਰੇ ਇੱਥੋਂ।
ਠੀਕ।
ਹਾਂ ਸਰ, ਜੇਕਰ ਗੱਲ ਕਰੀਏ ਕੋਈ ਜਿੱਦ ਬਹਿਸ ਜਾਂ ਕੋਈ ਮਸਲਾ ਹੋਵੇ ਕੋਈ ਤੁਹਾਡੇ ਕੋਈ ਬੱਸ ਦੀ ਫੇਟ ਵਗੈਰਾ ਜੋ ਕੋਈ ਐਸਾ ਕੋਈ ਮਸਲਾ ਨਹੀਂ?
ਨਹੀਂ ਨਹੀਂ ਵੀਰੇ, ਕਿਸੇ ਨਾਲ ਕੋਈ ਜਿੱਦ ਬਹਿਸ ਨਹੀਂ, ਸਾਨੂੰ ਤਾਂ ਪਤਾ ਵੀ ਨਹੀਂ ਕੌਣ ਸੀ ਵੀਰੇ। ਨਹੀਂ ਨਹੀਂ ਵੀਰੇ, ਇੱਦਾਂ ਦਾ ਕੁਝ ਨਹੀਂ ਸੀ ਹੈਗਾ ਬਕਾਇਦਾ।
ਹਾਂ, ਨੰਬਰ ਵਗੈਰਾ ਹੈ ਮੋਟਰਸਾਈਕਲ ਦਾ ਜਿਹਦੇ ਨਾਲ ਤੁਹਾਡਾ ਘਟਨਾ ਹੋਈ ਹੈ ਜੀ?
ਹਾਂਜੀ ਹਾਂਜੀ ਵੀਰੇ, ਪੀ ਬੀ ਤੇਰਾਂ ਬੀ ਜੀ ਚੁਰੰਜਾ ਦਸ ਜੀ।
ਕੀ ਨੰਬਰ ਹੈ ਜੀ ਉਹਦਾ? ਜਿਹੜਾ ਡਰਾਈਵਰ ਹੈ ਜੀ, ਹੁਣ ਉਹ ਕਿੱਥੇ ਨੇ ਜੀ?
ਉਹ ਹੁਣ ਆਪਣੇ ਸਰਕਾਰੀ ਹਸਪੀਟਲ ਦੇ ਵਿੱਚ ਗਏ ਨੇ ਇਲਾਜ ਵਾਸਤੇ ਜੀ,
ਸਰਕਾਰੀ।
ਕਾ-
ਕਿਉਂਕਿ ਉਹਨਾਂ ਦੇ ਖੂਨ ਵਗੈਰਾ ਕਾਫੀ ਵਗਿਆ ਜੀ, ਕਾਫੀ ਸੱਟ ਵਗੈਰਾ ਜ਼ਿਆਦਾ ਉਹਨਾਂ ਦੀ।
ਕਾਹਦੇ ਤੇ ਲੈ ਕੇ ਗਏ ਨੇ ਜੀ ਉਹਨਾਂ ਨੂੰ?
ਉਹ ਆਪਣੇ ਜਿਹੜੇ ਆਪਣੇ Punjab ਪੁਲਿਸ ਦੇ ਜਿਹੜੇ ਐਸ ਐਸ ਐਫ ਵਾਲੀ ਗੱਡੀ ਹੈ ਜੀ, ਉਹ 'ਤੇ ਲੈ ਕੇ ਗਏ ਨੇ ਜੀ।
ਐਸ ਐਸ ਐਫ।
ਕਿਵੇਂ ਦੇਖਦੇ ਹੋ ਸੜਕ ਸੁਰੱਖਿਆ ਦੇ ਲੈ ਕੇ ਪ੍ਰਬੰਧਾਂ ਨੂੰ, ਜਿਵੇਂ ਉਹ ਇੰਨੀ ਸਪੀਡ ਨਾਲ ਆਏ, ਲੈ ਕੇ ਗਏ, ਕਿਵੇਂ ਦੇਖਦੇ ਹੋ?
ਹਾਂਜੀ, ਉਹ ਉਹ ਪ੍ਰਬੰਧ ਬਹੁਤ ਵਧੀਆ ਸੀ। ਉਹ ਆਪਣੇ ਪੰਜ ਮਿੰਟਾਂ ਦੇ ਵਿੱਚ ਇੱਥੇ ਆ ਗਏ ਜੀ ਅਤੇ ਇੱਥੋਂ ਲੈ ਗਏ।
ਹੂੰ।
ਹੁਣ ਸਾਨੂੰ ਪੂਰੀ ਆਸ ਹੈ ਜੀ, ਮਤਲਬ ਕਿ ਆਪਾਂ ਨੂੰ ਬਣਦਾ ਇਨਸਾਫ ਮਿਲੂਗਾ ਜੀ।
ਇੱਕ ਸੌ ਬਾਰਾਂ ਤੇ ਕਾਲ ਕਰਕੇ ਪੂਰੀ ਜਾਣਕਾਰੀ ਦੇ ਦਿੱਤੀ ਗਈ ਹੈ ਜੀ ਪੂਰੀ?
ਹਾਂਜੀ ਹਾਂਜੀ, ਉਹਨਾਂ ਪੂਰੀ ਜਾਣਕਾਰੀ ਦਿੱਤੀ ਹੈ ਜੀ।
ਕਿਹੜੀ ਜਗ੍ਹਾ ਦੇ ਰਹਿਣ ਵਾਲੇ ਹੋ?
ਭੈਣੀ ਬੱਤਾ ਜੀ।
ਅਹ ਕੀ ਘਟਨਾ ਹੋਈ ਹੈ ਤੇ ਕਿਹੜੇ ਰੋਡਵੇਜ਼ ਬੱਸ ਦੀ ਡਿਪੂ ਹੈ ਜੀ ਬੱਸ?
ਸੰਗਰੂਰ ਡਿਪੂ ਦੀ P R T C ਬੱਸ ਹੈ ਜੀ।
ਜੀ।
ਮੈਂ ਸੰਗਰੂਰ ਤੋਂ ਪਟਿਆਲੇ ਜਾ ਰਿਹਾ ਸੀ। ਰਸਤੇ 'ਚ ਇੱਕ ਪੁਲ ਆਉਂਦਾ, ਉੱਥੇ ਸਟੋਪ ਥੋੜ੍ਹਾ ਜਿਹਾ ਹੰਪ ਹੈ ਜੀ, ਉਹਦਾ ਕਰਕੇ ਗੱਡੀ ਹੌਲੀ ਕੀਤੀ। ਅਣਪਛਾਤੇ ਵਿਅਕਤੀਆਂ ਨੇ ਮੋਟਰਸਾਈਕਲ ਮੂਹਰੇ ਅੱਗੇ ਲਾ ਕੇ, ਠੀਕ ਹੈ, ਦੋ ਜਣੇ ਨੇ ਮੈਨੂੰ ਇੱਧਰ ਦੀ ਖਿੱਚ ਲਿਆ, ਦੋ ਇੱਧਰ ਦੀ ਕੰਡਕਟਰ ਨੂੰ ਖਿੱਚ ਕੇ ਲੈ ਗਏ। ਸਾਨੂੰ ਇਹ ਨਹੀਂ ਪਤਾ ਉਹਨਾਂ ਕੋਲ ਕਿਰਚਾਂ ਸੀ ਕੀ ਸੀ, ਕਿਰਚਾਂ ਸੀ, ਮੇਰੇ ਕਿਰਚਾਂ ਆਪ ਕੀਤੀਆਂ, ਉਹ ਮੇਰੇ 'ਤੇ ਵਾਰ ਕੀਤਾ ਉਹਨਾਂ ਨੇ।
ਸਰ, ਅਗਰ ਗੱਲ ਕਰੀਏ ਕਿ ਘਟਨਾ ਵਾਪਰੀ ਜਾਂ ਕੋਈ ਲੜਾਈ ਝਗੜਾ ਹੋਇਆ ਤੁਹਾਡਾ ਜਾਂ ਰਸਤੇ 'ਚ ਕੀ ਚੱਕਰ ਹੈ?
ਨਹੀਂ ਸਰ, ਰਸਤੇ 'ਚ ਕੋਈ ਝਗੜਾ ਨਹੀਂ ਹੋਇਆ ਜੀ ਮੇਰਾ। ਮੇਰੇ ਕੋਲ ਸਵਾਰੀ ਘੱਟੋ ਘੱਟ ਸੌ ਪਲੱਸ ਸੀ। ਬੱਸ ਸਟੈਂਡ ਤੋਂ ਆ ਰਿਹਾ ਸੀ।
ਤਾਂ ਸਰ, ਅਗਰ ਗੱਲ ਕਰੀਏ ਜਿਹੜੀ ਬੰਦਿਆਂ ਨੂੰ ਜਾਣਦੇ ਹੋ ਜਿਨ੍ਹਾਂ ਨੇ ਤੁਹਾਡੇ ਤੇ ਹਮਲਾ?
ਜਦੋਂ ਮੈਂ ਕਹਿ ਤਾ ਨਾ ਅਣਪਛਾਤੇ ਵਿਅਕਤੀ ਬਿਲਕੁਲ ਨਹੀਂ।
ਕਾਰਨ ਵੈਸੇ ਕੀ ਰਹੇ ਜੀ ਉਹਨਾਂ ਦੀ ਲੜਾਈ ਹੋਣ ਦੇ ਤੁਹਾਡੇ ਨਾਲ?
ਕੀ ਪਤਾ ਜੀ, ਜੇ ਜੇ ਕੋਈ ਦੱਸੂਗਾ ਫਿਰ ਤਾਂ ਦੱਸ ਦੇ, ਸਾਨੂੰ ਪਤਾ ਹੀ ਨਹੀਂ ਕੀ ਕਾਰਨ।
ਕਿੰਨੇ ਕੁ ਮੁੰਡੇ ਸੀ ਜਿਹੜੇ ਆਏ ਸੀ?
ਦੋ ਮੋਟਰਸਾਈਕਲ 'ਤੇ ਅਲੱਗ ਦੇਖਿਆ ਜੀ, ਦੋ ਸੀ।
ਫਿਰ ਉਹ ਭੱਜ ਜਦੋਂ ਪੁਲਿਸ ਆਈ, ਸੜਕ ਸੁਰੱਖਿਆ ਵਾਲਿਆਂ ਦੀ ਭੱਜਣ 'ਚ ਸਫਲ ਹੋ ਗਈ ਜੀ?
ਹਾਂਜੀ ਭਾਜੀ, ਸਰ ਰੋਡ ਵੱਲ ਵਾਪਸ ਹੋ ਗਏ।
ਅਹ ਸੜਕ ਸੁਰੱਖਿਆ ਦੇ ਪ੍ਰਬੰਧ ਕਿੰਨੀ ਕੁ ਤੇਜ਼ੀ ਨਾਲ ਗੱਡੀ ਤੁਹਾਡੇ ਲਈ ਪਹੁੰਚੀਆਂ ਤੇ ਕਿੰਨਾ ਕੁ
ਮੈਡਮ, ਇੱਕ ਨਾ ਸਾਡੇ ਨਾਲ ਪੁਲਿਸ ਦੇ ਮੁਲਾਜ਼ਮ ਹੈਗੇ ਸੀਗੇ, ਉਹਨਾਂ ਨੇ ਜਲਦੀ ਕਾਲ ਕੀਤਾ, ਪੰਜ ਮਿੰਟ ਦੇ ਵਿੱਚ ਆ ਗਏ।
ਕਿਵੇਂ ਦੇਖਦੇ ਹੋ ਲੈ ਕੇ ਪ੍ਰਬੰਧਾਂ ਨੂੰ ਵੀ ਸਰਕਾਰ ਦੇ ਪ੍ਰਬੰਧ ਵਧੀਆ ਨੇ ਜੀ?
ਹਾਂ, ਉਹ ਪ੍ਰਬੰਧ ਠੀਕ, ਪਰ ਆਹ ਪ੍ਰਬੰਧ ਨੂੰ ਕੀ ਕਰੀਏ, ਗੁੰਡਾਗਰਦੀ ਨੂੰ।
ਕੀ ਕਹੋਗੇ ਇਹਦੇ ਲਈ, ਆਵਾਜ਼ ਕੀ ਕਹਿਣਾ ਚਾਹੁੰਦੇ ਸਰਕਾਰ?
ਇਨਸਾਫ ਮਿਲਣਾ ਚਾਹੀਦਾ।
ਡਾਕਟਰ ਹਰਸਿਮਰਨਜੋਤ ਕੌਰ।
ਅਹ ਕੀ ਆਵਾਜ਼ ਜਿਹੜੇ
ਅ, ਮੈਂ ਮੈਡੀਕਲ ਅਫਸਰ ਪੋਸਟਡ ਹੈ ਇੱਥੇ ਸੀ ਐਚ ਭਵਾਨੀਗੜ੍ਹ ਤੇ।
ਜੋ ਮੈਂ ਬੱਸ ਚਾਲਕਾਂ ਨਾਲ, ਜੋ ਡਰਾਈਵਰ ਨਾਲ ਹਾਦਸਾ ਹੋਇਆ, ਕੀ ਗੱਲਬਾਤ ਹੋਈ?
ਸਾਡੇ ਕੋਲ ਜੀ ਇੱਦਾਂ ਕਰਕੇ ਐਸ ਐਸ ਐਫ ਵੱਲੋਂ ਪੇਸ਼ੈਂਟ ਲਿਆਂਦੇ ਗਏ ਨੇ, ਉਹਨਾਂ ਦੁਆਰਾ ਦੱਸਿਆ ਗਿਆ ਕਿ ਪੀ ਆਰ ਟੀ ਸੀ ਦੇ ਡਰਾਈਵਰ ਸੀਗੇ ਅਤੇ ਇਹਨਾਂ ਨਾਲ ਕੁੱਟਮਾਰ ਹੋਈ ਹੈ। ਸਾਡੇ ਕੋਲ ਤੇ ਐਜ਼ ਪੇਸ਼ੈਂਟ ਲੈ ਕੇ ਆਏ ਉਹ। ਹਾਂਜੀ, ਅਤੇ ਠੀਕ ਹੈ, ਸਥਿਤੀ ਉਹਨਾਂ ਦੀ ਠੀਕ ਹੈ।
ਸੱਟਾਂ ਕਿੰਨੇ ਕੁ ਜ਼ਿਆਦਾ ਆ, ਕੋਈ ਜ਼ਿਆਦਾ?
ਹਾਂਜੀ, ਠੀਕ ਹੈ, ਜ਼ਿਆਦਾ ਨਹੀਂ ਹੈਗੀਆਂ, ਪਰ ਕੁੱਟਮਾਰ ਕੀਤੀ ਗਈ ਹੈ ਉਹਨਾਂ ਨਾਲ। ਹਾਂਜੀ, ਅਤੇ ਬਾਕੀ ਉਹਨਾਂ ਦੁਆਰਾ ਪਰਚਾ ਕੱਟ ਦਿੱਤਾ ਜਾਏਗਾ ਅਤੇ ਫਿਰ ਅੱਗੇ ਇਹਨਾਂ ਨੂੰ ਉਹਦੇ ਅਗਲੀ ਕਾਰਵਾਈ ਲਈ ਭੇਜਿਆ ਜਾਏਗਾ।
ਮੇਰਾ ਨਾਮ ਜੀ ਏਐਸਆਈ ਜਸਵਿੰਦਰ ਸਿੰਘ।
ਜਸਵਿੰਦਰ ਜੀ, ਤੁਹਾਨੂੰ ਇੱਕ ਕਾਲ ਆਈ, ਕੀ ਸਵਾਂਸੀ, ਕੀ ਗੱਲ ਹੋਈ ਅੱਜ?
ਸਾਨੂੰ ਕਾਲ ਆਈ ਇੱਕ ਸਾਡੇ ਐਸਐਸਐਫ ਦੀ ਮੁਲਾਜ਼ਮ ਜੋ ਕਿ ਧੂਰੀ ਰੋਡ 'ਤੇ ਉਹ ਡਿਊਟੀ ਕਰਦੀ ਹੈ, ਉਹ ਬੱਸ ਦੇ ਵਿੱਚ ਮੌਜੂਦ ਸੀ। ਉਹਨੇ ਕਾਲ ਕੀਤੀ ਵੀ ਇੱਦਾਂ ਕਰਕੇ ਸਰ, ਆਹ ਜੋ ਨਵਾਂ ਰੋਡ ਬਣ ਰਿਹਾ ਐਕਸਪ੍ਰੈਸ, ਖੱਟੜਾ ਐਕਸਪ੍ਰੈਸ ਦੇ ਨੀਚੇ ਇੱਕ ਬੱਸ ਦੇ ਨਾਲ ਕੋਈ ਅਣਪਛਾਤੇ ਆਹ ਮੋਟਰਸਾਈਕਲ ਵਾਲੇ ਇਹਨੂੰ ਘੇਰ ਕੇ ਮਤਲਬ ਡਰਾਈਵਰ ਨੂੰ ਨਾਲ ਕੁੱਟਮਾਰ ਕਰ ਰਹੇ ਆ, ਵੀ ਜ਼ਿਆਦਾ ਕੁੱਟਮਾਰ ਕਰ ਰਿਹਾ, ਲਹੂ ਲੁਹਾਨ ਹੋ ਰਹੇ ਨੇ, ਵੀ ਤੁਸੀਂ ਜਲਦੀ ਆ ਜਾਓ। ਮੇਰਾ ਅਸੀਂ ਵੀ ਸ਼ਾਇਦ ਪਿੱਛੇ ਸੀ, ਕੋਈ ਦੋ ਤਿੰਨ ਕਿਲੋਮੀਟਰ ਪਿੱਛੇ ਸੀਗੇ। ਅਸੀਂ ਨਾਲ ਦੀ ਨਾਲ ਉੱਥੇ ਆਏ, ਦੇਖਿਆ ਵੀ ਹਾਂ ਵੀ ਜੋ ਡਰਾਈਵਰ ਸੀਗਾ ਉਹਦੇ ਉਹ ਲਹੂ ਲੁਹਾਨ ਕੁੱਟਮਾਰ ਉਹਦੀ ਹੋਈ ਹੋਈ ਸੀਗੀ ਅਤੇ ਡਰਾਈਵਰ ਸਾਡਾ ਉਹ ਜੋ ਸੀ ਮੋਟਰਸਾਈਕਲ ਵਾਲੇ ਉਹ ਚਲੇ ਗਏ ਸੀਗੇ। ਪਰ ਅਸੀਂ ਫਿਰ ਉਹ ਡਰਾਈਵਰ ਨੂੰ ਅਸੀਂ ਬਿਠਾਇਆ ਬ- ਸਾਡੇ ਨਾਲ, ਉਹਨੂੰ ਹਸਪਤਾਲ ਲਿਆਏ, ਉਹਨੂੰ ਫਸਟ ਏਡ ਦਿੱਤੀ। ਨਾਲ ਹੀ ਅਸੀਂ ਉਹਨੂੰ ਆਪਣੇ ਥਾਣਾ ਭਵਾਨੀਗੜ੍ਹ ਦੇ ਮੁਨਸ਼ੀ ਨੂੰ ਇਤਲਾਹ ਦਿੱਤੀ ਵੀ ਇੱਦਾਂ ਐਂ ਕਰਕੇ ਆਹ ਗੱਲਬਾਤ ਹੋਈ ਹੈ ਅਤੇ ਉਹ ਡਿਊਟੀ ਅਫਸਰ ਨੂੰ ਦੱਸਣਗੇ। ਉਹ ਕਹਿੰਦੇ ਡਿਊਟੀ ਅਫਸਰ ਆਊਗਾ ਵੀ ਅਸੀਂ ਅਗਲੀ ਕਾਰਵਾਈ ਅਸੀਂ ਕਰਾਂਗੇ, ਬਣਦੀ ਕਾਰਵਾਈ ਉਹਨਾਂ 'ਤੇ ਹੋ ਜੂਗੀ।
ਹਾਂ।
ਤਾਂ ਸਰ, ਬੱਸ ਸਵਾਰੀ।
ਹਾਂ, ਉਹ ਉੱਥੇ ਕੀ ਹੋਇਆ, ਜੋ ਇਹਨਾਂ ਦੇ ਕਨੈਕਟਰ ਸੀ, ਜੋ ਹੋਰ ਸੀ, ਉਹਨਾਂ ਨੇ ਉਹ ਦੂਜੀ ਪਿੱਛੋਂ ਬੱਸ ਆ ਕੇ ਬੱਸ ਨੂੰ ਰੋਕਿਆ ਅਤੇ ਬਾਕੀ ਸਾਰੀਆਂ ਸਵਾਰੀਆਂ ਨੂੰ ਉਹਦੇ ਵਿੱਚ ਚੜ੍ਹਾ ਤਾ। ਉਹਨਾਂ ਨੂੰ ਅੱਗੇ ਜੋ ਪਟਿਆਲੇ ਦੀ ਸੀ, ਭਵਾਨੀਗੜ੍ਹ ਦੇ ਸੀ, ਉਹਨਾਂ ਨੂੰ ਲਿਫਟ ਦੇ ਕੇ ਉਹਨਾਂ ਨੂੰ ਭੇਜਤਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।